ਮੇਰੇ ਵੱਲ ਕਰ। ਹਾਈ ਫਰੈਂਡਸ, ਅੱਜ ਅਸੀਂ ਗਾਜਰ ਦਾ ਅਚਾਰ ਤਿਆਰ ਕਰਾਂਗੇ, ਉਹ ਤੁਹਾਨੂੰ ਲਾਈਵ ਵੀਡੀਓ ਦਿਖਾਉਂਦੇ ਹਾਂ, ਆਜੋ। ਪਹਿਲਾਂ ਗਾਜਰ ਨੂੰ ਇਸ ਤਰ੍ਹਾਂ ਸਾਫ਼ ਕੀਤਾ ਜਾਵੇ। ਸਾਫ਼ ਕਰਨ ਤੋਂ ਬਾਅਦ ਅਗਲੀ ਐਕਟੀਵਿਟੀ ਤੁਹਾਨੂੰ ਦੱਸਾਂਗੇ। ਆਉਣ ਵਾਲੇ ਦੋ ਚਾਰ ਦਿਨਾਂ ਤੱਕ ਅਸੀਂ ਗਾਜਰ ਦਾ ਹਲਵਾ ਤਿਆਰ ਕਰਨਾ ਹੈ, ਉਸ ਦਾ ਵੀ ਸਾਰਾ ਵੀਡੀਓ ਸਾਡੇ ਚੈਨਲ ਤੇ ਅਵੇਲੇਬਲ ਰਹੇਗਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਉਸ ਦੀ ਲਗਾਤਾਰ ਵੀਡੀਓ ਬਣਾਵਾਂਗੇ ਕਿਉਂਕਿ ਗਾਜਰ ਦਾ ਹਲਵਾ ਤਿਆਰ ਕਰਨ ਦੇ ਟਾਈਮ ਕਾਫੀ ਲੱਗਦਾ ਹੈ। ਸੋ ਸਾਰਾ ਟਾਈਮ ਹੀ ਅਸੀਂ ਲਾਈਵ ਵੀ ਕਰਾਂਗੇ। ਅਚਾਰ ਗਾਜਰ ਦਾ ਉਹਨਾਂ ਕੁ ਪਾਇਆ ਜਾਵੇ ਜਿੰਨਾ ਕੁ ਖਰਾਬ ਨਾ ਹੋਵੇ ਔਰ ਜਲਦੀ ਜਲਦੀ ਜਿਹੜਾ ਸਮੇਟ ਲਿਆ ਜਾਵੇ। ਉਹ ਪਾਣੀ ਨੇੜੇ ਕਰ। ਇੱਕ ਅਲੱਗ ਬਰਤਨ 'ਚ ਪਾਣੀ ਲੈਣਾ ਹੈ, ਜਿਸ ਦੇ ਵਿੱਚ ਤੁਸੀਂ ਇਹਨਾਂ ਦੇ ਪੀਸ ਬਣਾ ਕੇ ਧੋ ਲੈਣੇ ਨੇ। ਇਹਨਾਂ ਨੂੰ ਧੋ ਕੇ ਇੱਥੇ ਉੱਤੇ ਕਰ ਧੋਤਾ ਜਾਵੇ। ਲਾਈ ਰੱਖੀ
ਜੋਸ਼ੀ ਕਿੱਥੇ ਹੈ? ਜੋਸ਼ੀ, ਜੋਸ਼ੀ।
ਇਸ ਤੋਂ ਬਾਅਦ ਫਰੈਂਡਸ, ਇਹਦੇ ਵਿੱਚੋਂ ਇੱਕ ਇੱਕ ਪੀਸ ਕਰਕੇ ਚੁੱਕੀ ਆਓ ਔਰ ਦੇਖੋ ਜੀ, ਕੈਮਰਾ ਨੇੜੇ ਕਰ। ਲਓ ਜੀ, ਪੀਸ ਤਿਆਰ ਹੋਣੇ ਸ਼ੁਰੂ ਹੋ ਗਏ ਨੇ।
ਬਹੁਤ ਹੀ ਸਵਾਦਿਸ਼ਟ ਅਚਾਰ ਹੈ, ਨਿਗਾਹ ਦੇ ਲਈ ਵੀ ਲਾਹੇਵੰਦ ਹੈ। ਜਿਨ੍ਹਾਂ ਦੀ ਨਜ਼ੀਰ ਥੋੜ੍ਹੀ ਘੱਟ ਰਹੀ ਹੈ, ਉਹ ਵੀ ਅਚਾਰ ਨੂੰ ਵਰਤ ਸਕਦੇ ਨੇ।
ਇੱਕ ਹੋਰ ਹੈਗਾ ਸੀ, ਉਹ ਨਹੀਂ, ਉਹ ਜੀਂਦਾ ਨਹੀਂ। ਹਮ, ਚੱਲ।
ਸੋ ਗਾਜਰ ਦਾ ਅਚਾਰ ਘਰ ਦੇ ਵਿੱਚ ਬਣਾਉਣਾ ਬਹੁਤ ਆਸਾਨ ਹੈ, ਕੋਈ ਇਸ 'ਤੇ ਜ਼ਿਆਦਾ ਖਰਚਾ ਨਹੀਂ ਆਉਂਦਾ। ਤੁਸੀਂ ਆਪਣੀ ਕਪੈਸਿਟੀ ਅਨੁਸਾਰ ਗਾਜਰ ਲੈਣੀ ਹੈ। ਉਸ ਤੋਂ ਬਾਅਦ ਉਸ ਨੂੰ
ਇੱਕ ਦੀ ਕੱਟੀ ਦਿੰਦਾ।
ਸਾਡੇ ਚੈਨਲ ਦੇ ਨਾਲ ਜੁੜੋ, ਅਸੀਂ ਤੁਹਾਨੂੰ ਨਵੀਂ ਤੋਂ ਨਵੀਂ ਡਿਸ਼ ਦੇ ਬਾਰੇ 'ਚ ਵੀ ਜਾਣਕਾਰੀ ਦਿਆ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਲਾਈਵ ਵੀ ਹੋਇਆ ਕਰਾਂਗੇ। ਸੋ ਜਲਦੀ ਤੋਂ ਜਲਦੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਸੀਂ ਸਾਡੇ ਚੈਨਲ ਨਾਲ ਜੁੜ ਸਕਦੇ ਹੋ। Food lovers B S B channel ਹੈ ਸਾਡਾ, ਜਿਸ ਦੇ ਨਾਲ ਤੁਸੀਂ ਅੱਜ ਤੋਂ ਹੀ ਜੁੜ ਜਾਓ। ਅਦਰਕ ਦਾ ਅਚਾਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪਾਵਾਂਗੇ, ਉਸ ਦੀ ਸਾਰੀ ਜਾਣਕਾਰੀ ਤੁਹਾਨੂੰ ਉਹ ਵੀ ਦਿਆਂਗੇ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਕਰਾਂਗੇ।
ਬਸ ਕਰੀ, ਇੱਕ ਅੱਧੀ ਕੱਟੀ ਜਾਂਦਾ ਤੂੰ ਲੱਗ ਬਣ ਕਿਲੋ ਕਿਲੋ ਕੱਟਣ।
ਨਾ ਬੋਲ ਦਵਾ। ਸੋ ਫਰੈਂਡਸ, ਗਾਜਰ ਦੀ ਕਟਿੰਗ ਹੋ ਗਈ ਹੈ। ਇਸ ਦੇ ਵਿੱਚ ਨਮਕ ਔਰ ਜਿਹੜਾ ਇਸ ਦੇ ਵਿੱਚ ਨਮਕ ਔਰ ਮਿਰਚ ਮਿਲਾਈ ਜਾਏਗੀ, ਉਸ ਤੋਂ ਬਾਅਦ ਗਾਜਰ ਦਾ ਅਚਾਰ ਤਿਆਰ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਮੋਨੇਟਾਈਜ਼ ਕਰੋ, ਆਪਣੇ ਸਬਸਕ੍ਰਾਈਬ ਕਰੋ ਔਰ ਮੋਨੇਟਾਈਜ਼ ਹੋਣ ਦੇ ਵਿੱਚ ਮਦਦ ਕਰੋ। ਧੰਨਵਾਦ। ਬੰਦ ਕਰ ਦੇ।